ਅਸੀਂ ਪਹਾੜਾਂ ਦੇ ਵਿੱਚ ਨਾ ਅਕਸਰ ਹੀ ਇੰਜੋਏ ਕਰਨ ਜਾਂਦੇ ਹਾਂ। ਆਜੋ ਅੱਜ ਦੇਖਦੇ ਹਾਂ ਆਪਾਂ ਕਿ ਜਿਹੜੇ ਉੱਥੋਂ ਦੇ ਸਥਾਨਕ ਲੋਕ ਆ ਨਾ, ਉਹ ਇਸ ਵਾਤਾਵਰਨ ਨੂੰ, ਇਸ ਮੌਸਮ ਨੂੰ, ਇਸ ਤਰ੍ਹਾਂ ਦੇ ਇੱਥੋਂ ਦੇ ਸਾਧਨਾਂ ਨੂੰ ਕਿਸ ਤਰ੍ਹਾਂ ਇੰਜੋਏ ਕਰਦੇ ਆ। ਉਹਨਾਂ ਦੀ ਜ਼ਿੰਦਗੀ ਵਾਕਿਆ ਹੀ ਪਹਾੜਾਂ ਦੇ ਵਿੱਚ ਦਿਲਚਸਪ ਜ਼ਿੰਦਗੀ ਆ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀਆਂ ਮੁਸ਼ਕਲਾਂ, ਔਕੜਾਂ ਵੀ ਹੈਗੀਆਂ। ਆਜੋ ਆਪਾਂ ਪਹਾੜੀ ਲੋਕਾਂ ਤੋਂ ਜਾਣਦੇ ਹਾਂ ਕਿ ਉਹ ਕਿਸ ਤਰ੍ਹਾਂ ਦੀ ਜਿਉਂਦੇ ਆ ਜ਼ਿੰਦਗੀ।
ਸਤਿ ਸ਼੍ਰੀ ਅਕਾਲ ਵੀ ਦਰਸ਼ਕੋ, ਅੱਜ ਨਾ ਫਿਰ ਤੁਹਾਨੂੰ ਯੂਪੀ ਦੇ ਵਿੱਚ ਸਹਾਰਨਪੁਰ ਦੇ ਨੇੜੇ ਇੱਕ ਐਸਾ ਪਰਿਵਾਰ ਮਿਲਾਵਾਂਗੇ, ਗੁੱਜਰ ਪਰਿਵਾਰ ਹੁੰਦਾ। ਕਹਿ ਲਓ ਕਿ ਪਹਾੜਾਂ ਤੇ ਰਹਿੰਦੇ ਨੇ ਤੇ ਜ਼ਿੰਦਗੀ ਬਹੁਤ ਔਖੀ ਆ। ਅੱਜ ਆਪ ਉਹਨਾਂ ਨਾਲ ਗੱਲਬਾਤ ਕਰਾਂਗੇ, ਆਓ ਚੱਲੀਏ। ਵਕਤ ਨਾ ਸਾਡੇ ਨਾਲ ਹਾਜੀ ਅਲੀ ਜਾਨ ਨੇ ਔਰ ਉਹ ਬੱਚਿਆਂ ਨੂੰ ਪੜ੍ਹਾ ਰਹੇ ਨੇ। ਜਿਵੇਂ ਕਿ ਲਾਕਡਾਊਨ ਚੱਲਦਾ, ਉਸੇ ਤਰੀਕੇ ਨਾਲ ਨਾ ਹੁਣ ਕਿਉਂਕਿ ਹੋਰ ਕਿਤੇ ਜਾ ਨਹੀਂ ਸਕਦੇ, ਸੋ ਇੱਥੇ ਰਹਿ ਕੇ ਹੀ ਪੜ੍ਹਾਉਂਦੇ ਨੇ। क्या आप यहाँ पर ही पढ़ाते हैं इन सबको?
हाँ, पहले पढ़ाऊँ था, मतलब तो थोड़ी देर के लिए बैठा रखे ही हैं वैसे।
थोड़ी देर के लिए।
हाँ, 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 वैसे डाउन है ना, मतलब पढ़ाई तो बंद है ना।
जी, जी, बिल्कुल।
हाँ, बिल्कुल पढ़ाई बंद
बहुत अच्छा काम कर रहे। और जो सेहत सहूलतें हैं, आप पहाड़ी एरिया में रहते हैं ना, पर्वतों में, है ना?
जी, जी।
सो कैसे समस्याएं भी बहुत आती होंगी आपको?
हाँ, हाँ, हाँ।
कैसी कैसी समस्या आती हैं?
अब ये यहाँ से पानी लाते हैं बच्चे जाकर, पानी की बहुत परेशानी है यहाँ से।
पानी की बहुत परेशानी है।
परेशानी है, बच्चे इस वजह से बैठाऊँ मैं कि थोड़ी देर पानी ले आवें, और पानी पीने का पानी ऊपर से पड़ रहा पहाड़ी में से, बहुत दूर है यहाँ से।
पहाड़ी से आता है पानी?
हाँ, पहाड़ी से पानी पीने का आता है।
जी।
अच्छा जी, तो वहाँ से ही बच्चे पानी लेने के लिए जाते हैं।
जी, जी।
हाँ, हाँ, ये परेशानी
तो बहुत, कह लो कि औखियाई वाली है ना जिंदगी है।
जी, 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 जी।
ठीक है।
हाँ।
तो उनको बच्चों को फिर टीवी वगैरह देखते हैं जी? यहाँ पर लाइट वगैरह का
है ही नहीं, लाइट नहीं, कुछ नहीं है यहाँ से।
कुछ भी नहीं है?
नहीं, यहाँ फोन भी नहीं चलते।
ਫੋਨ ਵੀ, ਦਰਸ਼ਕੋ, ਇੱਥੇ ਫੋਨ ਵੀ ਨਹੀਂ ਚੱਲਦੇ ਤੇ ਲਾਈਟ ਵੀ ਨਹੀਂ ਹੈ।
लाइट भी नहीं है यहाँ।
ठीक है।
हाँ।
तो फिर ये कौन सा एरिया, कौन सा गांव है ये?
गाँव कुछ नहीं है, बस इधर।
बस पर्वत ही है, बस पहाड़ों में।
वैसे हाँ, पहाड़ी है, पहाड़ी।
ਦਰਸ਼ਕੋ, ਪਹਾੜਾਂ ਦੇ ਵਿੱਚ ਵਸਿਆ ਹੋਇਆ ਹੈ ਨਾ ਪਿੰਡ ਆ। ਕੋਈ ਪਿੰਡ ਦਾ ਖਾਸ ਨਾਂ ਨਹੀਂ?
कोई नहीं वो है,
कोई पिंड, गांव का नाम नहीं है?
गाँव का कोई नाम नहीं।
ठीक है।
पहाड़ी पे बसे हुए तो दो दो चार घर बसे हुए, जी। पांच चार घर यहाँ बस रहे, दो चार आगे बस रहे, इस तरीके से बसे हुए।
जी।
इनकी जिंदगी बस ऐसे ही बसर हो रही है।
जी, जी, जी। जो बहुत अच्छा आप काम कर रहे हैं ना, बच्चे तालीम ले रहे हैं।
जी, जी।
सो बहुत खुशी की बात है, आपसे मिलकर बहुत अच्छा लगा।
जी।
ਸੋ ਦਰਸ਼ਕੋ, ਅੱਗੇ ਨਾ ਆਪਾਂ ਹੋਰ ਵੀ ਬਜ਼ੁਰਗਾਂ ਨਾਲ ਗੱਲ ਕਰਦੇ ਹਾਂ, ਆਓ ਚੱਲੀਏ। ਮਿਹਰਬਾਨੀ ਸਰ, ਸ਼ੁਕਰੀਆ।
ਚਲੋ, ਸ਼ੁਕਰੀਆ।
ਦਰਸ਼ਕੋ, ਵੀ ਜਿਹੜਾ ਇਹ ਇੱਥੇ ਬਣੇ ਹੋਏ ਆ ਨਾ, ਤੁਸੀਂ ਦੇਖ ਰਹੇ ਹੋ ਘਰ, ਘਰ ਕਹਿ ਲਓ ਜਾਂ ਝੌਂਪੜੇ ਕਹਿ ਲਓ, ਬਹੁਤ ਸੋਹਣੇ ਡਿਜ਼ਾਈਨਦਾਰ ਬਣੇ ਹੋਏ ਆ। ਤੁਸੀਂ ਆਮ ਤੌਰ ਤੇ ਆਪਣੇ ਪੰਜਾਬ ਦੇ ਪਿੰਡਾਂ ਦੇ ਵਿੱਚ, ਅਗਰ ਸ਼ਹਿਰਾਂ ਦੇ ਵਿੱਚ ਜਾਂ ਕਹਿ ਲਓ ਕਿ ਸਾਡੇ ਵੱਡੇ ਵੱਡੇ ਹੋਟਲਸ ਨੇ, ਉੱਥੇ ਸ਼ੌਂਕੀਆ ਤੌਰ ਤੇ ਬਣੇ ਨੇ, ਉਹ ਦਿਖਾਵੇ ਤੌਰ ਤੇ ਬਣੇ ਨੇ, ਪਰ ਜਿਹੜੀ ਜ਼ਿੰਦਗੀ ਇਹਨਾਂ ਦੇ ਘਰਾਂ 'ਚ ਗੁਜ਼ਾਰ ਰਹੇ ਆ ਨਾ, ਉਹ ਬਹੁਤ ਔਖੀ ਆ, ਕੋਈ ਸੌਖੀ ਨਹੀਂ ਹੈ। ਜਿਹੜੇ ਇੱਥੋਂ ਦੇ ਘਰ ਬਣੇ ਹੋਏ ਨੇ, ਆ ਝੌਂਪੜੇ ਤੁਸੀਂ ਦੇਖ ਰਹੇ ਹੋ, ਆਹ ਲੱਕੜ ਦੇ ਥੰਮ ਗੱਡੇ ਹੋਏ ਨੇ, ਹਨਾ? ਇਹਨਾਂ ਦੇ ਉੱਤੇ ਚਾਰੇ ਪਾਸੇ ਲੱਕੜ ਦਾ ਬਣਿਆ ਹੋਇਆ ਜਾਂ ਬਾਂਸ ਦੀ ਵਰਤੋਂ ਕੀਤੀ ਗਈ ਆ, ਜਾਂ ਕਹਿੰਦਾ ਫੂਸ ਕਹਿ ਲੈਂਦੇ ਆ, ਜਾਂ ਆਪਾਂ ਪੰਜਾਬ ਕਾਈ ਦੀ ਵਰਤੋਂ ਕੀਤੀ ਗਈ ਆ, ਕਾਈ ਦੀ ਵਰਤੋਂ ਕੀਤੀ ਗਈ ਹੈ, ਘਾਹ ਫੂਸ ਦੀ ਵਰਤੋਂ ਕੀਤੀ ਗਈ ਆ। ਤੇ ਦੇਖਣ ਦੇ ਵਿੱਚ ਬਹੁਤ ਖੂਬਸੂਰਤ ਜ਼ਿੰਦਗੀ ਆ, ਪਰ ਅਸਲ ਦੇ ਵਿੱਚ ਇਹਦੇ ਤਸਵੀਰ ਦੇ ਪਿੱਛੇ ਬਹੁਤ ਔਖੀ ਜ਼ਿੰਦਗੀ ਆ। ਦਰਸ਼ਕੋ, ਆਓ ਆਪਾਂ ਇੱਥੇ ਇੱਕ ਹੋਰ ਬਜ਼ੁਰਗ ਨਾਲ ਗੱਲਬਾਤ ਕਰਦੇ ਹਾਂ। ਆਓ ਚਲੋ। ਦਰਸ਼ਕੋ, ਇਸ ਵਕਤ ਅਸੀਂ ਨਾ ਯੂਪੀ ਦੇ ਵਿੱਚ ਆ। ਅਸੀਂ ਆ ਰਹੇ ਸੀ ਮਗਰੋਂ ਉੱਤਰਾਖੰਡ ਤੋਂ, ਤੇ ਇਸ ਵਕਤ ਯੂਪੀ ਦੇ ਵਿੱਚ ਪਹਾੜਾਂ ਦੇ ਉੱਤੇ ਬਹੁਤ ਖੂਬਸੂਰਤ ਘਰ ਬਣੇ ਹੋਏ ਨੇ। ਘਰ ਕਹਿ ਸਕਦੇ ਆ ਜਾਂ ਝੌਂਪੜੇ, ਕੀ ਕਹਿੰਦੇ ਜੀ ਇਹਨੂੰ ਅਸਲ ਦੇ ਵਿੱਚ?
ਘਰ ਕਹਿੰਦੇ, ਝੌਂਪੜੇ।
ਝੌਂਪੜੇ ਕਹਿੰਦੇ, ਝੌਂਪੜੇ।
ਝੌਂਪੜੇ ਕਹਿੰਦੇ ਆ।
इस पे बड़ी लागत लगी हुई है।
ਬਹੁਤ ਵੱਡੀ ਲਾਗਤ।
बड़ी लागत है, लकड़ी देखो साल की है।
ਅੱਛਾ।
अजी मोल ही लिए, फिर बहुत लागत लगी है।
ਇਹ ਸਾਰੀ ਮੁੱਲ ਲਈ ਹੈ ਜੀ ਇਹ?
हाँ जी, ਮੁੱਲ ਲਈ ਹੈ।
ਇੱਕ ਮੈਂ ਤੁਹਾਨੂੰ ਦੱਸ ਦਿਆਂ ਵੀ ਯੂਪੀ 'ਚ ਰਹਿ ਰਹੇ ਨੇ, ਮੈਨੂੰ ਲੱਗਦਾ ਸੀ ਵੀ ਇਹ ਹਿੰਦੀ ਬੋਲਦੇ ਹੋਣਗੇ, ਪਰ ਇਹ ਪੰਜਾਬੀ ਬੋਲਦੇ ਨੇ ਵੀ ਦਰਸ਼ਕੋ।
ਮੁੱਲ ਦੀ ਲਈ ਹੈ ਭਾਈ।
ਸਾਰੀ ਮੁੱਲ ਦੀ। ਤੁਸੀਂ ਪੰਜਾਬੀ ਕਿੱਥੋਂ ਸਿੱਖੀ ਫਿਰ?
हम गुज्जर पंजाबी, ठेठ पंजाबी बोले हम।
ਤੁਸੀਂ ਠੇਠ ਪੰਜਾਬੀ ਬੋਲਦੇ ਹੋ?
ਜੀ, ਜੀ।
ਜੀ, ਤੇ ਇੱਥੇ ਨਾ ਦਰਸ਼ਕੋ ਪਰਿਵਾਰ ਸਾਰਾ ਰਹਿ ਰਿਹਾ, ਤੇ ਫਿਰ ਜਿਵੇਂ ਨਾ ਮੰਨ ਲਓ ਕੋਈ ਹਸਪਤਾਲ ਜਾਣਾ ਹੋਵੇ, ਕੋਈ ਸਿਹਤ, ਉਹ ਫਿਰ ਬਹੁਤ ਔਖਾ ਹੀ ਹੈ।
ਬਹੁਤ ਔਖੀ ਹੈ ਭਾਈ, ਬਹੁਤ ਔਖੀ ਜ਼ਿੰਦਗੀ ਹੈ।
किराया में कोई टेम्पू ਲਿਆਓ करके, कोई ਗੱਡੀ ਲਿਆਓ, एम्बुलेंस ਲਿਆਓ, फिर उसको किराया दे के फिर।
लॉकडाउन में ज्यादा ही ਔਖੀ हो गई हमारे लिए।
बहुत औखी।
ਜ਼ਿੰਦਗੀ ਬਹੁਤ ਔਖੀ ਲਾਕਡਾਊਨ
लॉकडाउन में भूखे मार दिए इसने।
बहुत ही ਔਖੀ जिंदगी हो गई।
अपनी दिहाड़ी नहीं करने देता, कुछ नहीं करने देता। ਜੀ। इकट्ठे नहीं करने। पहले सवारी बिठा ਲੈਂਦੀ थी, ਹੁਣ ਬਿਠਾਂਦੀ नहीं। लॉकडाउन में बहुत ਔਖਾ टाइम पास किया। ऐसा ऐसा टाइम भी किया, जी। 4-4, 5-5 दिन के बाद खाना मिला।
4-4, 5-5 ਦਿਨ ਦੇ ਬਾਅਦ ਖਾਣਾ।
बाद। ਜੀ। 2-2 हजार, 15-1500 में, वो भी कोई मिलने वाला बंदा हुआ, उसने बेचारे ने बाजार से ला के दे दिया, अपने पल्ले साधन नहीं था। जी। एक कट्टा 40 या 50 किलो का, जी। 15-1500 में खाया, 2-2 हजार।
ਅੱਛਾ, ਬਲੈਕ 'ਚ ਹੋਇਆ ਕੰਮ।
हाँ, हाँ। ਤੇ ब्लैक वाला देते नहीं किसी ने, पता है कि क्या आया, क्या आया। हमारे एक प्रधान 1 किलो चना मिला।
ਜੀ।
4 किलो चावल, 2 किलो आटा।
ਓਹੋ, ਬੁਰਾ ਹਾਲ ਸੀ।
बुरा हाल। बाजार से 100 का नोट दें तो 2 किलो आटा पकड़ांदे थे।
ਦੇਖੋ ਵੀ ਦਰਸ਼ਕੋ, ਜਿਹੜਾ ਦਰਦ ਆ ਨਾ ਇਹਨਾਂ ਦਾ, ਉਹ ਬਿਆਨ ਨਹੀਂ ਹੋ ਪਾ ਰਿਹਾ ਮੈਥੋਂ, ਤੇ ਬਹੁਤ ਵੱਡਾ ਤੁਹਾਡਾ ਦਰਦ ਸੀ, ਹੈ ਨਾ? ਤੇ ਚਲੋ ਆਪਾਂ, ਤੁਹਾਡਾ ਰੁਜ਼ਗਾਰ ਦਾ ਕੀ ਧੰਦਾ ਇੱਥੇ ਫਿਰ, ਮਤਲਬ ਰੁਜ਼ਗਾਰ?
ਰੁਜ਼ਗਾਰ ਦੇ ਡੰਗਰ ਹੈ, ਮੈਸਾਂ ਪਾਲ ਰੱਖੀ, ਗਾय ਮੈਸਾਂ, ਥੋੜਾ ਦੁੱਧ ਵੇਚ ਲੈਂਦੇ ਤੇ ਕੁਝ ਆਪਣੀ ਦਿਹਾੜੀ ਮਜ਼ਦੂਰੀ ਕਰ ਲੈਂਦੇ।
ਇਹ ਗੁੱਜਰ ਖਾਨਦਾਨ ਆ ਜਾਂਦਾ ਜੀ?
ਹਾਂ ਜੀ, ਗੁੱਜਰ ਖਾਨਦਾਨ।
ਜੰਗਲੀ, ਬਨ ਗੁੱਜਰ ਜੰਗਲੀ।
ਬਨ ਗੁੱਜਰ ਜੰਗਲੀ, ਹੈ ਨਾ?
ਘੁੰਮਤੂ, ਘੁੰਮਤੂ ਗੁੱਜਰ ਹੈ।
ਘੁੰਮਤੂ ਗੁੱਜਰ ਕਬੀਲਾ ਕਹਿ ਸਕਦੇ ਆ ਇੱਕ, ਹੈ ਨਾ?
ਹਾਂ ਜੀ, ਹਾਂ ਜੀ।
ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਸਦੀਆਂ ਬੀਤ ਗਏ हमारे दादे परदादे।
ਸਦੀਆਂ ਬੀਤ।
ਤੇ ਫਿਰ ਪੜ੍ਹਾਈ ਦਾ ਕਿਵੇਂ ਚੱਲਦਾ ਜੀ?
हिमाचल जाते तो आपके हिमाचल नहीं जा पाए।
कहती है सरकार जी, हम छोड़ेंगे मास्टर, कोई महीना रह, कोई 15 दिन रह, चल अपना छुट्टी।
15-20 ਦਿਨ ਮਾਸਟਰ ਰਹਿੰਦਾ, ਫਿਰ ਚਲੇ ਜਾਂਦਾ?
ਉਹ ਚਲਾ ਜਾਂਦਾ, ਪੜ੍ਹਾਉਂਦਾ।
ਕਿਉਂਕਿ ਨਾ ਜੰਗਲ ਦੇ ਵਿੱਚ ਰਹਿਣਾ ਬਹੁਤ ਔਖਾ ਹੈ ਨਾ, ਇੱਕ ਪੜ੍ਹੇ ਲਿਖੇ ਇਨਸਾਨ ਦੇ ਲਈ ਕਹਿ ਸਕਦੇ ਆ, ਤੇ ਦੂਜਿਆਂ ਲਈ ਵੀ ਔਖਾ, ਪਰ ਇੱਕ ਪੜ੍ਹਿਆ ਲਿਖਿਆ ਇਨਸਾਨ ਸੋਚਦਾ ਵੀ ਕਿਉਂ ਨਾ ਮੈਂ ਸ਼ਹਿਰ ਵੱਲ ਜਾਵਾਂ।
ਸ਼ਹਿਰ ਵੱਲ।
ਤੁਹਾਡਾ ਨਹੀਂ ਕਦੇ ਰੁਝਾਨ ਬਣਿਆ ਵੀ ਆਪਾਂ ਸ਼ਹਿਰ ਵੱਲ ਜਾਈਏ?
ना जी, हमारा जाने का प्लान ही नहीं। जो उत्तरांचल वाले, उन्हें जगह मिल गई।
ਉੱਤਰਾਂਚਲ ਵਾਲੇ।
हाँ, इस बार।
ਤੁਸੀਂ ਇੱਥੇ ਕਿਹੜਾ ਏਰੀਆ ਜਾਂਦਾ ਹੈ ਯੂਪੀ ਦੇ ਵਿੱਚ?
ਯੂਪੀ ਵਿੱਚ ਏਰੀਆ।
ਸਹਾਰਨਪੁਰ ਦੇ ਨੇੜੇ ਆ?
ਸਹਾਰਨਪੁਰ।
ਸਹਾਰਨਪੁਰ ਦੇ ਨੇੜੇ ਆ ਵੀ ਦਰਸ਼ਕੋ, ਇਸ ਵਕਤ ਅਸੀਂ ਪਹਾੜਾਂ ਦੇ ਉੱਤੇ ਆ ਤੇ ਕੋਈ ਇਹ ਖਾਸ ਪਿੰਡ ਦਾ ਨਾਂ ਨਹੀਂ ਆ, ਸਿਰਫ ਪਹਾੜਾਂ ਦੇ ਉੱਤੇ ਵਿਰਲੀ ਵਿਰਲੀ ਆਬਾਦੀ ਵਸੀ ਹੋਈ।
ਪਿੰਡ ਕਾ ਨਾਮ ਹੀ
ਇਲਾਕਾ ਪਹਾੜ।
ਜੀ।
ਹਮਾਰਾ ਪਿੰਡ ਕਾ ਨਾਮ ਮੌਂਡ ਹੈ।
ਮੌਂਡ ਹੈ ਪਿੰਡ।
ਮੌਂਡ ਦਾ, ਮੌਂਡ।
ਮੌਂਡ ਪਿੰਡ ਹੈ।
ਤੇ ਫਿਰ ਬੱਕਰੀਆਂ ਵਗੈਰਾ ਵੀ ਪਾਲਦੇ ਹੋ?
ਹਾਂ ਜੀ, ਬੱਕਰੀ ਵੀ ਹੈ 10।
ਠੀਕ ਹੈ। ਇਸੇ ਦਰਸ਼ਕੋ, ਘਰ ਦੇ ਵਿੱਚ ਕੁਝ ਭੈਣਾਂ ਵੀ ਸਾਡੀਆਂ ਹੈਗੀਆਂ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਇਹ ਨਾਮ ਕੀ ਹੈ ਜੀ ਤੁਹਾਡਾ?
ਮਸਰ ਬੀਬੀ।
ਮਸਰ ਬੀਬੀ। ਫਿਰ ਤੁਸੀਂ ਪੰਜਾਬੀ ਬਹੁਤ ਖੂਬਸੂਰਤ ਬੋਲਦੇ ਹੋ, ਹਨਾ? ਤੇ ਕਿੱਥੋਂ ਸਿੱਖੀ ਸੀ ਇਹ?
ये हमारी बोली पंजाबी है, ठेठ पंजाबी बोले, गुज्जर है।
ਗੁੱਜਰ ਹੈ। ਤੇ ਤੁਸੀਂ ਫਿਰ ਇੱਧਰ ਕਿਵੇਂ ਆ ਗਏ?
इधर बस पहले से सदियों से रह रहे।
ਰਹਿ ਗਏ, ਆ ਗਏ।
ਅੱਛਾ, ਪੁਰਾਣੇ ਹੌਲੀ ਹੌਲੀ ਜਿਵੇਂ ਮੱਝਾਂ ਚਰਾਉਂਦੇ ਹਨਾ ਗਾਂਹ ਦੀ ਗਾਂਹ, ਉਸ ਤਰੀਕੇ ਨਾਲ ਕਬੀਲਾ ਅੱਗੇ ਵੱਧਦਾ ਗਿਆ।
ਹੌਲੇ ਹੌਲੇ ਚ ਆ ਗਏ।
ਕਬੀਲਾ ਹੋ ਗਿਆ, ਜੀ, ਪੀੜ੍ਹੀਆਂ ਬੀਤ ਗਈ।
ਠੀਕ ਆ। ਤੇ ਮੰਨ ਲਓ ਤੇ ਵੋਟਾਂ ਪਾਉਂਦੇ ਹੁੰਦੇ ਹੋ ਤੁਸੀਂ?
ਹਾਂ, ਵੋਟਾਂ ਪੈਂਦੀ ਹੈ ਹਮਾਰੀ।
ਕਿੱਥੇ ਪਾ ਕੇ ਆਉਂਦੇ ਹੋ ਤੁਸੀਂ ਵੋਟਾਂ?
ਇੱਥੇ ਮੌਂਡ ਪਾਉਂਦੇ ਆ।
ਮੌਂਡ, ਮੌਂਡ, ਹਨਾ?
जहाँ हमारी
ਪਿੰਡ ਮੌਂਡ ਹੈ।
ਫਿਰ ਉਦੋਂ ਤਾਂ ਆਉਂਦੇ ਹੋਣੇ ਆ ਲੀਡਰ ਤੁਹਾਡੇ ਕੋਲੇ, ਨੇਤਾ?
नेता कोई नहीं, बस वोट लेने पे आ जाते, उसके बाद कोई नहीं पूछता।
ਠੀਕ, ਉਦੋਂ ਆਉਂਦੇ, ਉਹ ਨਹੀਂ ਆਉਂਦੇ?
हाँ, ना, फिर नहीं।
ਹਾਂ, ਇੱਕ ਨਹੀਂ ਆਤੇ।
ਠੀਕ ਆ। ਦਰਸ਼ਕੋ ਵੀ ਬਹੁਤ ਔਖੀ ਜ਼ਿੰਦਗੀ ਹੈ ਯਾਰ, ਹਨਾ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਪਹਿਲਾਂ ਤਾਂ ਤੁਹਾਡੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹਨਾ, ਤੁਸੀਂ ਸਾਨੂੰ ਸਮਾਂ ਦਿੱਤਾ, ਆਪਦੇ ਦਿਲ ਦੀਆਂ ਗੱਲਾਂ ਦੱਸੀਆਂ, ਹਨਾ। ਤੇ ਬਹੁਤ ਚੰਗਾ ਲੱਗਿਆ, ਕਦੇ ਫਿਰ ਤੁਹਾਨੂੰ ਫਿਰ ਮਿਲ ਕੇ ਜਾਵਾਂਗੇ।
ਅੱਛਾ, ਠੀਕ ਹੈ।
ਤੇ ਮਿਹਰਬਾਨੀ ਜੀ, ਸ਼ੁਕਰੀਆ ਜੀ। ਜਿਉਂਦੇ ਰਹੋ, thank you.
ਹੋਰ ਚਾਹ ਪਾਣੀ ਬਣਾਓ।
ਬਹੁਤ ਮਿਹਰਬਾਨੀ, thank you. ਦਰਸ਼ਕੋ, ਤੇ ਕਾਗਜ਼ ਵਗੈਰਾ ਇਸ ਵਕਤ ਨਹੀਂ ਸੀ, ਆਪਾਂ ਨਾਂ ਲਿਖਤਾ। ਕਿਸੇ ਸਮੇਂ ਪੁਰਾਣੇ ਜ਼ਮਾਨੇ 'ਚ ਇਹਨਾਂ ਕੋਲਿਆਂ ਦੇ ਨਾਲ ਹੀ ਲਿਖਦੇ ਹੁੰਦੇ ਸੀ। ਸੋ ਉਹੀ ਲਿਪੀ, ਉਹੀ ਗੱਲਬਾਤ ਆਪਾਂ ਫਿਰ ਅਪਣਾਈ।
ਖੈਰ, ਇੱਕ ਗੱਲ ਇਹਨਾਂ ਲੋਕਾਂ, ਇਹਨਾਂ ਫੱਕਰ ਲੋਕਾਂ ਨੂੰ, ਇਹਨਾਂ ਫਕੀਰ ਲੋਕਾਂ ਨੂੰ ਮਿਲ ਕੇ ਇੱਕ ਗੱਲ ਤਾਂ ਸਾਬਤ ਹੋ ਗਈ ਕਿ ਇਹਨਾਂ ਲੋਕਾਂ ਦੀ ਜ਼ਿੰਦਗੀ 'ਚ ਸਾਡੀ ਭੱਜ ਦੌੜ ਨਾਲੋਂ ਫਿਰ ਵੀ ਟੈਨਸ਼ਨਾਂ, ਚਿੰਤਾਵਾਂ ਘੱਟ ਆ। ਜਾਂ ਐਂ ਕਹਿ ਲਓ ਕਿ ਇਹ ਕੁਦਰਤ ਦੀ ਗੋਦ ਦੇ ਵਿੱਚ ਰਹਿੰਦੇ ਆ, ਜਾਂ ਐਂ ਕਹਿ ਲਓ ਕਿ ਇਹਨਾਂ ਨੂੰ ਸੁੱਖ ਸਹੂਲਤਾਂ ਹੀ ਇੰਨੀਆਂ ਘੱਟ ਮਿਲੀਆਂ ਕਿ ਇਹਨਾਂ ਦੀਆਂ ਇੱਛਾਵਾਂ ਛੋਟੀਆਂ, ਪਰ ਖੁਸ਼ ਆ ਇਹ ਲੋਕ ਫਿਰ ਵੀ ਇਹੋ ਜਿਹੀ ਥਾਂ ਤੇ।
ਦਰਸ਼ਕੋ, ਇਹ ਦੇਖੋ ਵੀ ਕਿੱਡਾ ਖੂਬਸੂਰਤ ਪਹਾੜਾਂ ਦਾ ਪਾਣੀ ਆ। ਤੇ ਜਿਹੜੇ ਇੱਥੋਂ ਦੇ ਲੋਕ ਆ ਨਾ, ਬਹੁਤ ਕੁਦਰਤ ਦੀ ਜ਼ਿੰਦਗੀ ਜਿਉਂਦੇ, ਜੋ ਕੁਦਰਤ ਦੇ ਵਿੱਚ ਆਮ ਚੀਜ਼ਾਂ ਹੁੰਦੀਆਂ ਉਹ ਜਿਉਂਦੇ ਨੇ ਤੇ ਇਹੀ ਪਾਣੀ ਪੀਂਦੇ ਨੇ, ਇਹਦੇ 'ਚ ਹੀ ਨਹਾਉਂਦੇ ਨੇ, ਇਹਦੇ ਵਿੱਚ ਹੀ ਜਿਉਂਦੇ ਨੇ। ਤੇ ਤੁਸੀਂ ਵੇਖ ਰਹੇ ਹੋ ਕਿ ਪਹਾੜ ਬਹੁਤ ਖੂਬਸੂਰਤ ਨੇ ਤੇ ਬਹੁਤ ਕਮਾਲ ਦਾ ਨਜ਼ਾਰਾ, ਬਹੁਤ ਸਿਰੇ ਦਾ ਕਮਾਲ ਦਾ ਨਜ਼ਾਰਾ ਤੇ ਬਹੁਤ ਖੂਬਸੂਰਤ ਪਹਾੜ ਨੇ ਤੇ ਕਮਾਲ ਦੀ ਇਹ ਜ਼ਿੰਦਗੀ ਜਿਉਂਦੇ ਨੇ, ਪਰ ਹਾਲਾਤ ਗਰੀਬੀ ਵਾਲੇ ਨੇ।